ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਪਿੰਡ ਮੈਂ ਉਧਰ, ਬੇਟਾ ਮੇਰਾ ਸੁਖਚਰਨ ਸਿੰਘ ਆ। ਪਿੰਡ ਦੇ ਵਿੱਚ ਅੱਜ ਤੱਕ ਕੋਈ ਇਹਦਾ ਲਾਂਭਾ ਨਹੀਂ, ਕੋਈ ਲੜਾਈ ਨਹੀਂ, ਕੋਈ ਇਹੋ ਜਿਹਾ ਕੰਮ ਨਹੀਂ ਕਰਦਾ। ਬਾਕੀ ਜਾਂਚ ਕਰਨੀ ਚਾਹੀਦੀ ਪਿੰਡ ਦੇ ਵਿੱਚ ਜੀ।
ਜਿਸ ਤਰ੍ਹਾਂ ਦੇ ਦੋਸ਼ ਲੱਗ ਰਹੇ ਆ, ਤੁਹਾਨੂੰ ਲੱਗਦਾ ਸੀ ਇਸ ਤਰ੍ਹਾਂ ਦੇ?
ਸਾਨੂੰ ਨਹੀਂ ਲੱਗਦਾ ਜੀ।
ਕਿੰਨੇ ਬੱਚੇ ਆ ਹੁੰਦੇ ਕੀ ਤੁਹਾਡੀ ਕਦੋਂ ਗੱਲਬਾਤ ਹੋਈ ਉਹਦੇ ਨਾਲ?
ਉਹਦੇ ਦੋ ਬੱਚੇ ਆ ਜੀ। ਹਾਂਜੀ।
ਤੁਹਾਡੀ ਕਦੋਂ ਗੱਲਬਾਤ ਹੋਈ ਉਹਦੇ ਨਾਲ?
ਸਾਡੀ ਤਾਂ ਜਦੋਂ ਉਹਨੂੰ ਫੋਨ ਆ ਗਿਆ ਉੱਥੇ, ਸਾਨੂੰ ਫੋਨ ਕਰਤਾ ਉਹ ਮੁਲਾਜ਼ਮਾਂ ਨੇ ਵੀ ਤੁਹਾਡੇ ਬੇਟੇ ਨੂੰ ਅਸੀਂ ਫੜ ਕੇ ਲਿਆਂਦਾ, ਤੁਸੀਂ ਆ ਜਾਓ ਇੱਥੇ ਜਲੰਧਰ।
ਤੁਹਾਡੀ ਪਹਿਲਾਂ ਕੋਈ ਗੱਲਬਾਤ ਹੋਈ ਉਹਨਾਂ ਨਾਲ ਬੇਟੇ ਨਾਲ?
ਨਹੀਂ ਜੀ, ਪਹਿਲਾਂ ਨਹੀਂ।
ਤੁਹਾਨੂੰ ਪਤਾ ਸੀ ਕਿ ਇਸ ਤਰ੍ਹਾਂ ਦੀ ਘਟਨਾ 'ਚ ਕਿਸੇ ਤਰ੍ਹਾਂ ਨਾਮ ਨਹੀਂ ਹੈਗਾ?
ਨਹੀਂ ਜੀ, ਹੈ ਹੀ ਨਹੀਂ, ਸਾਨੂੰ ਤਾਂ ਆ ਵੀ ਨਹੀਂ ਲੱਗਦਾ ਵੀ ਨਜਾਇਜ਼ ਫਸਾਇਆ।
ਕਦੋਂ ਦੀ ਗੱਲ ਹੋਈ ਹੈ ਤੁਹਾਡੇ ਨਾਲ ਫੋਨ ਤੇ ਕਿਸੇ ਤਰ੍ਹਾਂ ਦੀ?
ਫੋਨ ਤੇ ਸਾਡੇ ਨਾਲ ਤਾਂ ਹੋ ਗਈ ਹੋਣੀ 5, 7, 10, 10 15 ਦਿਨ ਹੋ ਗਏ ਦੀ ਖੈਰ ਸੁੱਖ ਪੁੱਛ ਲੈਂਦਾ ਕਿਤੇ।
ਕਿਹੜੇ ਸਾਲ 'ਚ ਭਰਤੀ ਹੋਇਆ ਸੀ, ਕਿੱਥੇ ਡਿਊਟੀ ਸੀ?
ਸਾਲ ਹੋ ਗਏ ਨੂੰ 11 ਕੁ ਸਾਲ ਹੋ ਗਏ ਨੇ।
ਕਿੱਥੇ ਡਿਊਟੀ ਸੀ?
ਜੰਮੂ ਜੀ।
ਕੀ ਲੱਗਦਾ ਤੁਹਾਨੂੰ ਇਹ ਕਾਰਨ ਕੀ ਬਣਿਆ?
ਇਹ ਸਾਨੂੰ ਤਾਂ ਲੱਗਦਾ ਨਹੀਂ ਜੀ, ਕਿਉਂ ਸਾਨੂੰ ਤਾਂ ਪਤਾ ਨਹੀਂ ਗਾ, ਸਾਨੂੰ ਤਾਂ ਇੰਨਾ ਪਤਾ ਇਹਨੂੰ ਫੜਿਆ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਲੱਕੜ ਦਾ ਮੈਂ ਵਪਾਰ ਕਰਦਾ ਜੀ।
ਕਿੰਨੇ ਬੱਚੇ ਆ ਵੀਰੇ?
ਮੇਰੇ ਤਿੰਨ ਬੱਚੇ ਆ ਜੀ।
ਇਹਨਾਂ ਦੇ ਇਹ?
ਇਹਦੇ ਦੋ ਬੱਚੇ ਆ ਜੀ, ਫੌਜੀ ਸਾਹਿਬ ਦੇ।
ਤੁਹਾਡੇ ਤਿੰਨ ਬੱਚੇ ਆ?
ਮੇਰੇ ਤਿੰਨ ਬੱਚੇ ਆ ਜੀ, ਕੋਈ ਦੋ ਮੁੰਡੇ ਆ, ਇੱਕ ਗੁੜੀਆ।
ਦੂਜਾ ਕੀ ਕੰਮ ਕਰਦਾ ਮੁੰਡਾ?
ਉਹ ਸਬਜ਼ੀ ਦਾ ਕਰਦੇ, ਆਟੋ ਚਲਾਉਂਦਾ।
ਕੋਈ ਕਮਾਈ ਕਮੂਈ ਕਿਸੇ ਤਰ੍ਹਾਂ ਦੀ ਹੋਰ ਵੀ ਭੇਜਦਾ ਸੀ ਘਰੇ ਸਹੀ?
ਅਸੀਂ ਤਾਂ ਕਦੇ ਲਿਆ ਹੀ ਨਹੀਂ, ਸਾਨੂੰ ਤਾਂ ਦਿੱਤਾ ਹੀ ਨਹੀਂ ਕੋਈ। ਉਹ ਅੱਡ ਸੀਗਾ ਜੀ ਸਾਡੇ ਨਾਲ, ਇੱਥੇ ਆਉਂਦਾ ਸੀ, ਅੱਡ ਆਹ ਦੇ ਕਮਰੇ ਆ। ਹਾਂਜੀ।